Balbir Singh Rajewal ਸਾਡੇ ਨਾਲ ਮੌਜੂਦ ਨੇ, ਰਾਹੁਲ ਗਾਂਧੀ ਨਾਲ ਮੁਲਾਕਾਤ ਹੋ ਚੁੱਕੀ ਹੈ। ਰਾਜੇਵਾਲ ਸਾਹਿਬ, ਰਾਹੁਲ ਗਾਂਧੀ ਨਾਲ ਮੁਲਾਕਾਤ ਕਰਕੇ ਆਏ ਹੋ, ਕਿਹੜਾ ਉਹ ਮੁੱਦਾ ਸੀ ਜਿਹੜਾ ਅੱਜ ਰਾਹੁਲ ਗਾਂਧੀ ਤੱਕ ਲੈ ਕੇ ਆਇਆ?
ਅ, ਕਾਫੀ ਡਿਟੇਲ ਚ ਕਾਫੀ ਮੁੱਦੇ ਡਿਸਕਸ ਕੀਤੇ। ਟੋਟਲ ਜਿਹੜਾ ਚਾਰਟਰ ਆਫ ਡਿਮਾਂਡ ਸੀ ਡਿਸਕਸ ਕੀਤਾ, ਪਰ ਦੋ ਮੁੱਦਿਆਂ ਤੇ ਸਹਿਮਤੀ ਬਣੀ। ਇੱਕ ਤਾਂ ਅਸੀਂ ਉਹਨਾਂ ਨੂੰ ਡਰਾਫਟ ਬਿੱਲ ਦਿੱਤਾ ਜਿਹੜਾ ਅ, ਕਾਨੂੰਨੀ ਗਰੰਟੀ ਐਮਐਸਪੀ ਦੀ, ਉਹਦਾ ਬਿੱਲ ਅਸੀਂ ਤਿਆਰ ਕਰਕੇ ਦਿੱਤਾ। ਇੱਕ ਅਸੀਂ ਅ, ਕਰਜ਼ ਮਾਫੀ ਦਾ ਬਿੱਲ ਤਿਆਰ ਕਰਕੇ ਦਿੱਤਾ। ਅਸੀਂ ਉਹਨਾਂ ਨੂੰ ਕਹੇ ਇਹ ਦੋ ਡਰਾਫਟ ਤੁਹਾਨੂੰ ਦਿੱਤੇ ਆ, ਇਹ ਪਾਰਲੀਮੈਂਟ 'ਚ ਪੇਸ਼ ਕਰੋ। ਇਨ ਪ੍ਰਿੰਸੀਪਲ ਉਹਨਾਂ ਨੇ ਐਗਰੀ ਕਰ ਲਿਆ ਵੀ ਅਸੀਂ ਆਏ ਅਗਲੇ ਸੈਸ਼ਨ ਵਿੱਚ ਹਰ ਹਾਲਤ 'ਚ ਪੇਸ਼ ਕਰਾਂਗੇ, ਬਹਿਸ ਵੀ ਕਰਾਂਗੇ ਔਰ ਉਦੋਂ ਤੱਕ ਸਾਰੇ ਆਪਣੇ ਜਿਹੜੇ ਇੰਡੀਆ ਅਲਾਇੰਸ ਦੇ ਸਾਥੀ ਨੇ ਉਹਨਾਂ ਨਾਲ ਸਾਰਿਆਂ ਨਾਲ ਡਿਸਕਸ ਵੀ ਕਰ ਲਾਂਗੇ।
ਅੱਜ ਤੁਹਾਡੀ ਐਮਐਸਪੀ ਦੀ ਗੱਲ ਤੁਸੀਂ ਕਰਦੇ ਹੋ, ਬਾਕੀ ਨਾਨ ਐਸਕੇਐਮ ਵੀ ਮਿਲਿਆ ਸੀ, ਉਹ ਵੀ ਐਸ ਐਮਐਸਪੀ ਦੀ ਗੱਲ ਕਰਦਾ ਹੈ, ਕਰਜ਼ ਮੁਕਤੀ ਦੀ ਗੱਲ ਕਰਦਾ। ਤੁਹਾਨੂੰ ਲੱਗਦਾ ਨਹੀਂ ਕਿ ਇਕੱਠੇ ਹੋਣਾ ਚਾਹੀਦਾ? ਰਾਹੁਲ ਗਾਂਧੀ ਨੇ ਉਹ ਵੀ ਮੁਲਾਕਾਤ ਕਰਕੇ ਗਏ, ਤੁਸੀਂ ਵੀ ਮੁਲਾਕਾਤ ਕਰ ਰਹੇ ਹੋ।
ਨਹੀਂ, ਠੀਕ ਹੈ ਗੱਲ, ਕਈ ਹਾਲਾਤ ਐਸੇ ਪੈਦਾ ਹੋ ਜਾਂਦੇ ਨੇ, ਅਫਸੋਸ ਹੈ ਉਹਨਾਂ ਦਾ।
ਹੂੰ ਕਿ ਵੱਖਰੇ ਮਿਲ ਰਹੇ ਨੇ, ਇਕੱਠੇ ਨਹੀਂ ਹੋਣਾ ਚਾਹੀਦਾ? ਤੁਸੀਂ ਕੋਸ਼ਿਸ਼ ਕਰੋਗੇ?
ਨਹੀਂ, ਅਸੀਂ ਇਕੱਠੇ ਹੀ ਸੀ ਤੇ ਕੁਝ ਹਾਲਾਤ ਐਸੇ ਬਣੇ ਵੀ ਪਤਾ ਨਹੀਂ ਉਹਨਾਂ ਨੂੰ ਕੀ ਲੱਗਿਆ, ਉਹ ਸਾਡੇ ਤੋਂ ਦੂਰ ਭੱਜ ਗਏ ਇਕੱਲੇ। ਇੱਕ ਇੱਕ ਸੱਜਣ ਭੱਜਿਆ, ਬਾਕੀ ਦੇ ਤਾਂ ਨਾਲ ਹੀ ਸੀ ਸਾਰੇ।
ਰਾਜੇਵਾਲ ਸਾਹਿਬ, ਹੁਣ ਰਾਹੁਲ ਗਾਂਧੀ ਨਾਲ ਮੁਲਾਕਾਤ ਜਿਹੜੀ ਹੋਈ ਹੈ, ਚਾਹੇ ਕਰਜ਼ ਮਾਫੀ ਦੀ ਗੱਲ ਹੋਵੇ ਜਾਂ ਐਮਐਸਪੀ ਦੀ ਲੀਗਲ ਗਰੰਟੀ ਦੀ ਗੱਲ ਹੋਵੇ, ਤੁਸੀਂ ਲੋਕ ਰਾਜ ਤੁਸੀਂ ਲੋਕ ਸੰਤੁਸ਼ਟ ਹੋ ਇਸ ਮੁਲਾਕਾਤ ਤੋਂ? ਰਾਹੁਲ ਸਮਝਦੇ ਨੇ ਇਸ ਮੁੱਦੇ ਨੂੰ?
ਨਹੀਂ, ਇੰਨਾ ਡਿਟੇਲ ਚ ਡਿਸਕਸ ਕੀਤਾ। ਮੈਂ ਉਹਨਾਂ ਨੂੰ ਇੱਕ ਇੱਕ ਟਰਮਸ ਆਫ ਰੈਫਰੈਂਸ ਸੀਏਸੀਪੀ ਦੀਆਂ ਉਹਨੂੰ ਦਿੱਤੀਆਂ ਇਨ ਰਾਈਟਿੰਗ, ਜਿਹੜੀ ਮੈਂ ਮੈਂ ਆਰਟੀਆਈ ਚ ਕਢਾਈਆਂ ਹੋਈਆਂ ਸੀ। ਮੈਂ ਉਹਨਾਂ ਨੂੰ ਕਿਹਾ ਵੀ ਮੰਨ ਲਓ ਉਹ ਸਵਾਮੀਨਾਥਨ ਕਮਿਸ਼ਨ ਦੀ ਰਿਪੋਰਟ ਲਾਗੂ ਕਰ ਦਿੰਦੇ ਆ, ਮੰਨ ਲਓ ਉਹ A two plus F L ਨਾਲ ਦਿੰਦੇ ਆ, ਕੀ ਤੁਸੀਂ ਸਮਝਦੇ ਹੋ ਵੀ ਜਿ- ਜਿੱਦਾਂ ਦੀਆਂ ਟਰਮਸ ਆਫ ਰੈਫਰੈਂਸ ਇਹਨਾਂ ਦੇ ਹੁੰਦੇ ਕਿਸਾਨ ਦਾ ਭਲਾ ਹੋ ਜਾਏਗਾ? ਉਹਦੇ ਚ ਲਿਖਿਆ ਹੈ, ਜਿਹੜਾ ਸੀਏਸੀਪੀ ਦਾ ਅਹ, ਅਹ, ਹੈਗਾ ਨਾ ਟਰਮਸ ਆਫ ਰੈਫਰੈਂਸ, ਉਹਦੇ ਚ ਲਿਖਿਆ ਵੀ ਉਹਨਾਂ ਨੇ ਰਿਕਮੈਂਡੇਟਰੀ ਬਾਡੀ ਹੈ, ਉਹਨਾਂ ਨੇ ਕਿਹਾ ਭਾਅ ਮਿੱਥਣ ਤੋਂ ਪਹਿਲਾਂ ਤੁਸੀਂ ਇਸ ਗੱਲ ਦਾ ਖਿਆਲ ਰੱਖਣਾ ਹੈ ਵੀ ਉਸ ਭਾਅ ਨਾਲ ਮਹਿੰਗਾਈ ਨਹੀਂ ਹੋਣੀ ਚਾਹੀਦੀ। ਡੀਜ਼ਲ ਕਾਸਟ ਵੱਧ ਜਾਂਦੀ ਹੈ, ਉਹਦੇ ਨਾਲ ਟਰਾਂਸਪੋਰਟ ਕਾਸਟ ਵੱਧ ਗਈ, ਮਹਿੰਗਾਈ ਹੋ ਜਾਏਗੀ, ਸਜ਼ਾ ਕਿਸਾਨ ਨੂੰ ਦੇਵੋਗੇ। ਇਹ ਗੱਲ ਅਸੀਂ ਉਹਨਾਂ ਨੂੰ ਕਹੀ। ਫਿਰ ਇਹ ਤੋਂ ਬਿਨਾਂ ਉਹ ਕਹਿੰਦੇ ਨੇ ਜੀ ਤੁਸੀਂ ਇੰਡਸਟਰੀਅਲ ਕਾਸਟ ਸਟਰਕਚਰ ਦਾ ਖਿਆਲ ਰੱਖਣਾ ਹੈ, ਤੁਸੀਂ ਡਿਮਾਂਡ ਸਪਲਾਈ ਦਾ ਖਿਆਲ ਰੱਖਣਾ ਹੈ, ਇੰਪੋਰਟ ਐਕਸਪੋਰਟ ਐਕਸਪੋਰਟ ਪ੍ਰਭਾਵਿਤ ਨਾ ਹੋਵੇ, ਇੰਟਰਨੈਸ਼ਨਲ ਪ੍ਰਾਈਸ ਦਾ, ਇਹ ਸਾਰੇ ਕੰਮ।
ਲੇਕਿਨ ਰਾਜੇਵਾਲ ਸਾਹਿਬ, ਇੱਕ ਇੱਕ ਸਵਾਲ ਹੈ ਨਾ ਕਿ ਜੇਕਰ ਐਮਐਸਪੀ ਦਿੰਦੀ ਹੈ ਸਰਕਾਰ, ਇਹ ਗੱਲ ਕਹੀ ਜਾਂਦੀ ਕਿ ਐਮਐਸਪੀ ਦੇ ਦਿਆਂਗੇ ਤੇ ਬਹੁਤ ਵੱਡਾ ਬੋਝ ਜਿਹੜਾ ਕਿਸਾਨੇ ਦੇ ਖਜ਼ਾਨੇ ਦੇ ਉੱਤੇ ਪੈ ਜਾਏਗਾ।
ਇਹ ਵੀ ਉਹ ਗਲਤ ਕਹਿੰਦੇ ਨੇ। ਅਸੀਂ ਕਿਹਾ ਉਹਨਾਂ ਨੂੰ ਤੁਸੀਂ ਜਿੰਨਾ ਖਜ਼ਾਨੇ ਵਿੱਚੋਂ ਪੈਸਾ ਇਕਿਆਸੀ ਕਰੋੜ ਲੋਕਾਂ ਲਈ ਆਟਾ ਦਾਲ ਸਕੀਮ ਲਈ ਨਿਕਲਦਾ ਉਹ ਦੇਖ ਲਓ, ਟੋਟਲ ਜਿਹੜੀਆਂ ਸਾਡੀਆਂ ਫਸਲਾਂ ਪ੍ਰੋਕਿਉਰ ਕਰਦੇ ਉਹਦੀ ਕੀਮਤ ਦੇਖ ਲਓ, ਜਿਹੜਾ ਤੁਸੀਂ ਦੋ ਲੱਖ ਕਰੋੜ ਦੇ ਐਡੀਬਲ ਆਇਲ ਤੇ ਦਾਲਾਂ ਇੰਪੋਰਟ ਕਰਦੇ ਹੋ ਕਿਹੜਾ ਸਾਰਾ ਪੂਲ ਕਰਕੇ ਦੇਖ ਲਓ, ਇੰਨਾ ਪੈਸਾ ਤਾਂ ਚਾਹੀਦਾ ਨਹੀਂ ਹੈ। ਇਹ ਵੀ ਫਿਰ ਇਹ ਤਾਂ ਹੈ ਨਹੀਂ ਵੀ ਤੁਸੀਂ ਇੱਕੋ ਵਾਰੀ ਸਤਾਰਾਂ ਅਠਾਰਾਂ ਵੀਹ ਵੀਹ ਲੱਖ ਕਰੋੜ ਇਕੱਠਾ ਲਿਆਉਣਾ ਹੈ। ਉਹ ਛੇ ਮਹੀਨੇ ਬਾਅਦ ਫਸਲ ਨਵੀਂ ਆਉਣੀ ਹੈ, ਉਦੋਂ ਤੱਕ ਪਹਿਲੀ ਨੇ ਵਿਕ ਜਾਣਾ। ਸਟੈਪਲ ਫੂਡ ਹੈ ਇਹ, ਇਹਨੇ ਟਿਕਣਾ ਤਾਂ ਹੈ ਨਹੀਂ, ਤੁਸੀਂ ਸਟਾਕ ਕਰਕੇ ਤਾਂ ਰੱਖਣਾ ਨਹੀਂ ਦੋ ਸਾਲ ਤੋਂ, ਇਹਨੇ ਰੋਟੇਸ਼ਨ 'ਚ ਪੈਣਾ ਹੈ। ਤੇ ਐਂਡ he agreed, ਹਾਂ ਇਹ ਤੁਹਾਡੀ ਗੱਲ ਬਿਲਕੁਲ ਦਰੁਸਤ ਹੈ।
ਮੀਟਿੰਗ ਨਾਲ ਬਿਲਕੁਲ ਸੰਤੁਸ਼ਟ ਹੋ?
ਮੀਟਿੰਗ ਅੱਛੀ ਹੋਈ ਹੈ, ਬਾਕੀ ਦੇਖਾਂਗੇ ਕੀ ਕਰਦੇ ਨੇ।
ਬਹੁਤ ਧੰਨਵਾਦ। ਤੇ ਇਹ ਸਨ ਸਾਡੇ ਨਾਲ ਬਲਬੀਰ ਸਿੰਘ ਰਾਜੇਵਾਲ। ਕੈਮਰਾਮੈਨ ਜਗਦੀਸ਼ ਦੇ ਨਾਲ ਹਰਪ੍ਰੀਤ ਸਿੰਘ, PTC News, ਦਿੱਲੀ।